ਵੀ ਆਹ ਵੱਡਾ ਸ਼ਿਪ ਹੋ ਗਿਆ ਰੈਡੀ। ਇਹ ਹੁਣ ਦੂਸਰੇ ਸ਼ਹਿਰ 'ਚ ਜਾਣ ਨੂੰ, ਪਹਿਲਾਂ ਇੱਕ ਸ਼ਹਿਰ ਤੋਂ ਆਇਆ, ਹੁਣ ਇਹਨੇ ਦੂਸਰੇ ਸ਼ਹਿਰ 'ਚ ਜਾ ਕੇ ਤੇ ਸੌਰੀ ਆ ਪਿੰਡਾਂ ਵਾਲੇ ਸ਼ਹਿਰਾਂ 'ਚ ਜਾ ਕੇ ਤੇ ਫਿਰ ਇਹਨੇ ਮੰਨ ਲਓ ਜਿੱਦਾਂ ਦੋਲੀ ਕਹਿੰਦੋ ਚੱਲਿਆ ਤੇ ਇਹਨੇ ਜਲੰਧਰ ਜਾਣਾ ਆ, ਉਹੀ ਸਿਸਟਮ ਆ। ਤੇ ਹੁਣ ਇਹ ਜਲੰਧਰ ਦੇ ਜਿਹੜੇ ਰਾਹ 'ਚ ਮੰਨ ਲਓ ਜਿਹੜੇ ਜਿਹੜੇ ਵੀ ਸਟਾਪ ਆਉਂਦੇ ਆ, ਉਹਨਾਂ 'ਚ ਰੁਕਦਾ, ਸਵਾਰੀਆਂ ਲਾਉਂਦਾ ਤੇ ਚੜਾਉਂਦਾ ਜਾਊਗਾ। ਤੇ ਇਹ ਵੀ ਹੋ ਗਿਆ ਜੀ, ਜਾ ਰਿਹਾ ਹੁਣ, ਨਿਕਲ ਗਿਆ ਗੇਟ ਤੋਂ ਬਾਹਰ। ਤੇ ਹਵਾ ਬਹੁਤ ਜ਼ਿਆਦੀ ਵਗ ਰਹੀ ਹੈ ਜੀ। ਤੇ ਆ ਵੀ ਬੰਦਾ ਆਪਣਾ ਇੱਕ ਪਿੱਛੇ ਰਹਿ ਗਿਆ ਸੀ, ਇਹਨੇ ਵੀ ਹੁਣ ਗਰਮ ਹੋਇਆ ਇਹ ਮੈਨੂੰ ਲੱਗਦਾ ਚਾਹ ਚੂ ਪੀ ਕੇ, ਤੇ ਹੈ ਸਪੇਨ ਦਾ ਹੀ ਆ ਉਹਨਾਂ ਦੇ। ਆਹ ਦੇਖੋ, ਇਹ ਇੱਕ ਹਵਾ ਦੇ ਨਾਲ ਵਿਚਾਰਾ ਡਿੱਗ ਗਿਆ। ਤੇ ਦੇਖੋ ਕਿੱਦਾਂ ਇਹ ਹੁੰਦੇ ਆ। ਇਹ ਗੇਮ ਚੱਲਦੀ ਆ ਜੀ ਇਹ ਵਾਲੀ, ਤੇ ਇਹ ਵੱਖ-ਵੱਖ ਦੇਸ਼ਾਂ ਤੋਂ ਆਇਓ ਆ।